ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਹਰ ਵਾਰ ਤੁਹਾਡੇ ਤੱਕ ਅਸੀਂ ਨਵੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ, ਅੱਜ ਵੀ ਤੁਹਾਡੀ ਕਚਹਿਰੀ ਦੇ ਵਿੱਚ ਨਵੀਂ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵੀ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, Awaaz E Khalak ਤੇ ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਬਿਲਕੁਲ। ਅ, ਅ, ਦੋਸਤੋ, ਦਰਸ਼ਕੋ, ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡਾ ਜਿਹੜਾ ਇਹ ਚੈਨਲ ਆ, YouTube channel ਆ, YouTube ਦੇ ਉੱਪਰ Awaaz E Khalak ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਤੁਹਾਡੇ ਅਸ਼ੀਰਵਾਦ ਸਾਨੂੰ ਮਿਲ ਸਕੇ, ਪਤਾ ਲੱਗ ਸਕੇ ਵੀ ਸਾਡੇ ਦੋਸਤ, ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ। ਅਸੀਂ ਹਰ ਵਾਰੀ ਨਵੀਂ ਚਰਚਾ ਲੈ ਕੇ, ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੁੰਦੇ ਹਾਂ। ਅੱਜ ਵੀ ਇੱਕ ਨਵੀਂ ਚਰਚਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਹਾਂ। ਜਿਵੇਂ ਕਿ ਬਰਮਾਲੀਪੁਰ ਸਾਹਿਬ, ਨਵੀਂ ਗੱਲ ਆਈ ਅੱਜ ਇੱਕ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਡੇ ਆਗੂ ਚਰਨਜੀਤ ਸਿੰਘ ਬਰਾੜ ਨੇ ਇੱਕ ਚਿੱਠੀ ਜਾਰੀ ਕੀਤੀ ਆ ਸੁਖਬੀਰ ਸਿੰਘ ਉਹਨਾਂ ਦੇ ਨਾਲ। ਇਹ ਚਿੱਠੀ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਇਹ ਚਰਚਾ ਚੱਲੀ ਆ, ਕੀ ਚਰਚਾ ਛੇੜ ਦਿੱਤੀ ਆ, ਕੀ ਮਾਮਲਾ, ਇਹਦੇ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਹ ਗੱਲ ਉਹੀ ਹੋਈ ਜਿਸ ਦਾ ਡਰ ਸੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੀਆਂ ਭਾਵਨਾਵਾਂ ਨੇ ਉਹ ਬਹੁਤ ਖਤਰਨਾਕ ਰੂਪ ਵਿੱਚ ਬਾਹਰ ਆਉਣੀਆਂ ਨੇ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਅਹ ਮੈਂ ਨਾ ਅੱਜ ਜਦੋਂ ਇਸ ਮੁੱਦੇ ਦੇ ਉੱਤੇ ਅਹ, ਕੋਈ ਸਟੱਡੀ ਕਰ ਰਿਹਾ ਸੀ ਤਾਂ ਮੈਨੂੰ ਸੁਰਜੀਤ ਪਾਤਰ ਦੀਆਂ ਕੁਝ ਲਾਈਨਾਂ ਨੇ ਜਿਹੜੀਆਂ ਉਹ ਪੜ੍ਹਨ ਨੂੰ ਮਿਲੀਆਂ। ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਸਰਦਾਰ ਚਰਨਜੀਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨੇ, ਸਿਆਸੀ ਸਲਾਹਕਾਰ ਨੇ। As a deputy chief minister ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਕੰਮ ਕਰਦੇ ਸੀ, ਉਹ ਉਹਨਾਂ ਦੇ ਓ ਐਸ ਡੀ ਰਹੇ ਨੇ ਤੇ ਹਰ ਚੋਣ ਦੇ ਵਿੱਚ, ਹਰ ਸਰਗਰਮੀ ਦੇ ਵਿੱਚ, ਹਰ ਰੈਲੀ ਦੇ ਵਿੱਚ ਤੇ ਬਾਈ ਇਲੈਕਸ਼ਨਸ ਜਿਹੜੀਆਂ ਹੋਈਆਂ ਸੀ ਸਾਰੀਆਂ ਦੇ ਵਿੱਚ ਲਗਭਗ ਚਰਨਜੀਤ ਸਿੰਘ ਬਰਾੜ ਦਾ ਬਹੁਤ ਮੋਹਰੀ ਰੋਲ ਰਿਹਾ। ਉਹਨਾਂ ਨੂੰ ਪੜ੍ਹੇ ਲਿਖੇ ਆਗੂ ਤੇ ਵਿਉਂਤਬੰਦੀ ਕਰਨ ਦੇ ਮਾਹਰ ਆਗੂ ਵਜੋਂ ਵੀ ਆਖਿਆ ਜਾ ਰਿਹਾ। ਅੱਜ ਕੱਲ੍ਹ ਉਹ ਰਾਜਪੁਰਾ ਦੇ ਇੰਚਾਰਜ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਲਾਹਕਾਰ ਤੇ ਬੁਲਾਰੇ ਵੀ ਨੇ।
ਬੁਲਾ ਰਹੇ।
ਅੱਜ ਚਰਨਜੀਤ ਸਿੰਘ ਬਰਾੜ ਦੀ ਇੱਕ ਚਿੱਠੀ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਹੁੰਦੀ ਆ। ਚਰਨਜੀਤ ਸਿੰਘ ਬਰਾੜ ਉਸ ਚਿੱਠੀ ਵਿੱਚ ਲਿਖਦੇ ਨੇ ਕਿ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀਓ, ਮੈਂ ਤੁਹਾਨੂੰ ਬਹੁਤ ਦੇਰ ਤੋਂ ਮਿਲਣਾ ਚਾਹੁੰਦਾ ਸੀ, ਤੁਹਾਨੂੰ ਮਿਲਣ ਲਈ ਗਿਆ, ਪਰ ਤੁਸੀਂ ਮੈਨੂੰ ਮਿਲਣ ਦੀ ਜ਼ਰੂਰਤ ਨਹੀਂ ਸਮਝੀ, ਤੁਸੀਂ ਮੈਨੂੰ ਮਿਲ ਨਹੀਂ ਸਕੇ, ਤੁਹਾਡੇ ਰੁਝੇਵੇਂ ਹੋ ਸਕਦੇ ਨੇ। ਸਰਦਾਰ ਚਰਨਜੀਤ ਸਿੰਘ ਬਰਾੜ ਬਹੁਤ ਵੱਡੀ ਗੱਲ ਲਿਖਦੇ ਨੇ ਕਿ ਪ੍ਰਧਾਨ ਸਾਹਿਬ, ਮੇਰਾ ਆਪਣਾ ਨਿੱਜੀ ਕੋਈ ਮਫਾਦ, ਨਿੱਜੀ ਕੰਮ ਨਹੀਂ ਸੀ, ਮੈਂ ਪੰਥ ਦੇ ਵਡੇਰੇ ਹਿੱਤਾਂ ਲਈ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ ਸਾਂ ਤੁਹਾਨੂੰ, ਕਿਉਂਕਿ ਲਗਾਤਾਰ ਹਾਰਾਂ ਨੇ ਸਾਡਾ ਇਲਾਕਾ ਜਿਹੜਾ ਉਹ ਤੋੜ ਦਿੱਤਾ ਹੈ, ਤੇ ਮੈਂ ਚਾਹੁੰਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰਿਓਂ ਖੜ੍ਹਾ ਕਰਨ ਲਈ ਬਹੁਤ ਸਿੰਸੀਅਰ ਹੋ ਕੇ ਯਤਨ ਕਰਨ ਦੀ ਲੋੜ ਆ। ਕੀ ਕਹਿੰਦੇ ਨੇ ਚਰਨਜੀਤ ਬਰਾੜ? ਕਹਿੰਦੇ ਪ੍ਰਧਾਨ ਸਾਹਿਬ, ਤੁਹਾਡੀ ਤੁਹਾਨੂੰ ਮਿਲਣ ਦੀ ਤਮੰਨਾ ਪੂਰੀ ਨਹੀਂ ਹੋਈ, ਮੈਂ ਤੁਹਾਡੇ ਨਾਲ ਸਾਹਮਣੇ ਬੈਠ ਕੇ ਗੱਲ ਕਰਨੀ ਚਾਹੁੰਦਾ ਸੀ, ਪਰੰਤੂ ਹੁਣ ਮੇਰੇ ਇਹਨਾਂ ਸ਼ਬਦਾਂ ਤੇ ਗੌਰ ਕੀਤੀ ਜਾਵੇ ਕਿ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੁਸੀਂ ਬਣੇ ਰਹੋ, ਕੋਈ ਗੱਲ ਨਹੀਂ, ਪਰੰਤੂ ਪੰਥ ਅਤੇ ਪੰਜਾਬ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨੀ ਬਣਾ ਦਿਓ। ਸਰਦਾਰ ਚਰਨਜੀਤ ਸਿੰਘ ਬਰਾੜ ਬੜੀ ਸ਼ਿੱਦਤ ਨਾਲ, ਬੜੇ ਗੰਭੀਰ ਹੋ ਕੇ ਕੁਝ ਨਾਂ ਦਿੰਦੇ ਨੇ ਪਾਰਟੀ ਪ੍ਰਧਾਨ ਨੂੰ ਕਿ ਸਾਰੇ ਵਿੰਗਾਂ ਦੇ ਜਿੰਨੇ ਪ੍ਰਧਾਨ ਨੇ ਉਹਨਾਂ ਨੂੰ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇਸ ਪੰਚ ਪ੍ਰਧਾਨੀ ਦੇ ਵਿੱਚ ਸ਼ਾਮਲ ਕਰ ਲਿਆ ਜਾਵੇ। ਉਹ ਕਹਿੰਦੇ ਨੇ ਕਿ ਤੁਹਾਡੇ ਵਫਾਦਾਰ ਆਗੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ, ਐਸਸੀ ਵਿੰਗ ਦੇ ਪ੍ਰਧਾਨ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਬੀਸੀ ਵਿੰਗ ਦੇ ਪ੍ਰਧਾਨ ਜਥੇਦਾਰ ਹੀਰਾ ਸਿੰਘ ਗਾਬੜੀਆ ਸਾਹਿਬ, ਟ੍ਰੇਡ ਵਿੰਗ ਦੇ ਪ੍ਰਧਾਨ, ਵਪਾਰ ਵਿੰਗ ਦੇ ਪ੍ਰਧਾਨ ਐਨ ਕੇ ਸ਼ਰਮਾ ਜੀ, ਅਤੇ ਹੋ ਸਕੇ ਤਾਂ ਮੈਨੂੰ ਵੀ, ਉਹ ਕਹਿੰਦੇ ਵੀ ਜੇ ਮੇਰੀ ਸੇਵਾ ਲੈਣੀ ਚਾਹੋ ਤਾਂ ਮੈਨੂੰ ਵੀ ਇਸ ਕਮੇਟੀ ਵਿੱਚ ਪੰਚ ਪ੍ਰਧਾਨੀ ਵਿੱਚ ਪਾ ਕੇ ਤੇ ਜਿਹੜੇ ਸਾਰੇ ਵਿਉਂਤਬੰਦੀ ਕਰਨ ਦੇ ਅਧਿਕਾਰ ਨੇ ਉਹ ਇਸ ਕਮੇਟੀ ਨੂੰ, ਪੰਚ ਪ੍ਰਧਾਨੀ ਨੂੰ ਦੇ ਦਿੱਤੇ ਜਾਣ ਤੇ ਤੁਸੀਂ ਪਾਰਟੀ ਦੇ ਪ੍ਰਧਾਨ ਬਣੇ ਰਹੋ। ਕਹਿੰਦੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਇਸ ਪੰਚ ਪ੍ਰਧਾਨੀ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ। ਫਿਰ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਤੇ ਤੇ ਬੜੀ ਕਮਾਲ ਦੀ ਗੱਲ ਜਿਹੜੀ ਉਹਨਾਂ ਨੇ ਸਭ ਤੋਂ ਦਿਲਚਸਪ ਜਿਹੜੀ ਚਿੱਠੀ ਦੇ ਵਿੱਚ ਲਿਖੀ ਆ, ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਗੱਲ ਜੇ ਆਪਾਂ ਇਹਦੇ ਵਿੱਚ ਇਹਦੇ ਉੱਤੇ ਐਨਾਲਿਸਿਸ ਕਰੀਏ ਢਿੱਲੋਂ ਸਾਹਿਬ, ਉਹ ਚਰਨਜੀਤ ਸਿੰਘ ਬਰਾੜ ਲਿਖਦੇ ਨੇ ਕਿ ਪ੍ਰਧਾਨ ਸਾਹਿਬ ਜਰਾ ਸੋਚੋ, ਸਾਡੇ ਨਾਲ ਪ੍ਰਮਾਤਮਾ ਰੁੱਸ ਚੁੱਕਿਆ ਸ਼੍ਰੋਮਣੀ ਅਕਾਲੀ ਦਲ ਨਾਲ, ਜਿੱਤੇ ਉਹੀ ਨੇ ਸਿਰਫ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਦਾ ਸਿਰਸੇ ਵਾਲੇ ਨੂੰ ਮੁਆਫੀ ਦਿਵਾਉਣ ਵਿੱਚ ਕੋਈ ਹੱਥ ਨਹੀਂ ਸੀ, ਉਹ ਭਾਗੀਦਾਰ ਨਹੀਂ ਸੀ ਇਸ ਪਾਪ ਦੇ।
ਜੀ ਜੀ
ਉਹਨਾਂ ਦਾ ਕਹਿਣ ਦਾ ਸਿੱਧਾ ਸਿੱਧਾ ਇਸ਼ਾਰਾ ਸੀ ਕਿ ਜਿਹੜੇ ਭਾਗੀਦਾਰ ਸੀ ਉਹ ਸਾਰੇ ਹਾਰ ਗਏ ਨੇ।
ਹਾਰ ਗਏ।
ਉਹ ਸਰਦਾਰ ਚਰਨਜੀਤ ਸਿੰਘ ਬਰਾੜ ਨੇ ਬਹੁਤ ਵੱਡੀ ਗੱਲ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਦੇ ਨੂੰ ਉਦਾਹਰ ਬਣਾ ਕੇ ਕਹੀ ਹੈ ਕਿ ਬੀਬਾ ਜੀ ਭਾਗੀਦਾਰ ਨਹੀਂ ਸੀ, ਪਰ ਜਿਹੜੇ ਭਾਗੀਦਾਰ ਸੀ ਉਹ ਸਾਰੇ ਹਾਰ ਗਏ ਨੇ।
ਬਹੁਤ ਵੱਡੀ ਗੱਲ ਕਹੀ
ਮੀਨਜ਼ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਜਦੋਂ ਸਿਰਸੇ ਵਾਲੇ ਨੂੰ ਮੁਆਫੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਵਾਈ ਗਈ ਸੀ ਜਾਂ ਦਿੱਤੀ ਗਈ ਸੀ, ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਹਿੱਸਾ ਚੁੱਪ ਰਿਹਾ। ਸਰਦਾਰ ਚਰਨਜੀਤ ਸਿੰਘ ਬਰਾੜ ਨੇ ਇਸ਼ਾਰਾ ਕੀਤਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਭਾਗੀਦਾਰ ਨਹੀਂ ਸੀ, ਇਸ ਕਰਕੇ ਇਸ ਪਾਪ ਵਿੱਚ ਭਾਗੀਦਾਰ ਲੋਕਾਂ ਨੂੰ ਸਜ਼ਾ ਮਿਲੀ ਹੈ ਤੇ ਸਾਡਾ ਦਾਤਾ ਸਾਡੇ ਨਾਲ ਪ੍ਰਮਾਤਮਾ ਜਿਹੜਾ ਉਹ ਰੁੱਸ ਗਿਆ।
ਉਹ ਕਹਿੰਦੇ ਵੀ ਪੰਚ ਪ੍ਰਧਾਨੀ ਨੂੰ ਆਉਣ ਵਾਲੀਆਂ ਸਾਰੀਆਂ ਚੋਣਾਂ ਨੇ ਜਿਹੜੀਆਂ ਉਹ ਲੜਨ ਦਾ ਹੱਕ ਦਿੱਤਾ ਜਾਵੇ, ਲੜਾਉਣ ਦਾ ਹੱਕ ਦਿੱਤਾ ਜਾਵੇ, ਪੰਚ ਪ੍ਰਧਾਨੀ ਡਿਸਾਈਡ ਕਰੇ ਕਿ ਕਿਹਨੂੰ ਚੋਣ ਲੜਾਉਣੀ ਆ। ਐਸਜੀਪੀਸੀ ਦੀ ਚੋਣ ਆ ਰਹੀ ਹੈ, ਨਗਰ ਕੌਂਸਲਾਂ ਦੀ ਚੋਣਾਂ, ਪੰਚਾਇਤਾਂ ਦੀਆਂ, ਪੰਚਾਇਤ ਸਮਿਤੀਆਂ ਦੀਆਂ ਬਹੁਤ ਸਾਰੀਆਂ ਚੋਣਾਂ ਦਾ ਜ਼ਿਕਰ ਉਹ ਕਰਦੇ ਨੇ ਕਿ ਚੋਣਾਂ ਤੋਂ ਬਿਨਾਂ ਪਾਰਟੀ ਬਚ ਨਹੀਂ ਸਕਦੀ, ਚੋਣਾਂ ਦੇ ਵਿੱਚ ਵਾਰ-ਵਾਰ ਹਾਰ ਕੇ ਪਾਰਟੀ ਦਾ ਲੱਕ ਟੁੱਟ ਜਾਂਦਾ ਹੈ। ਤੇ ਸਰਦਾਰ ਚਰਨਜੀਤ ਸਿੰਘ ਬਰਾੜ ਵੱਲੋਂ ਕਿਹਾ ਗਿਆ ਕਿ ਅਸੀਂ ਚੌਦਾਂ ਦਸੰਬਰ ਨੂੰ ਇੱਕ ਮੁਆਫੀ ਮੰਗੀ ਸੀ ਅਖੰਡ ਪਾਠ ਸਾਹਿਬ ਕਰਵਾ ਕੇ, ਉਸ ਮਾਫੀ ਉਹ ਮਾਫੀ ਹੈ ਜਿਹੜੀ ਸਿੱਖ ਧਰਮ ਦੇ ਵਿਧੀ ਵਿਧਾਨ ਮੁਤਾਬਕ ਨਹੀਂ ਸੀ। ਇਹ ਵੀ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਨਿਮਾਣੇ ਸਿੱਖ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈਏ ਤੇ ਉੱਥੋਂ ਸਜ਼ਾ ਲਵਾਈਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਤੇ ਜਿਹੜੀ ਸਜ਼ਾ ਲੱਗੇਗੀ ਸਾਨੂੰ ਉਹ ਇੱਕ ਨਿਮਾਣੇ ਸਿੱਖ ਵਜੋਂ ਉਸ ਸਜ਼ਾ ਨੂੰ ਭੁਗਤੀਏ ਤੇ ਸਜ਼ਾ ਭੁਗਤ ਕੇ ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਫੇਰ ਸ਼ਾਇਦ ਰੁੱਸਿਆ ਰੱਬ ਆ ਜਿਹੜਾ ਰੁੱਸਿਆ ਪ੍ਰਮਾਤਮਾ, ਸ਼ਾਇਦ ਗੁਰੂ ਰਾਮਦਾਸ ਮਹਾਰਾਜ ਸਾਡੇ ਤੇ ਕਿਰਪਾ ਕਰ ਦੇਣ, ਫੇਰ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਪੈਰ ਨੇ ਜਿਹੜੇ ਉਹ ਲੱਗ ਜਾਣ। ਇੱਥੋਂ ਤੱਕ ਵੀ ਆਖਦੇ ਨੇ ਚਰਨਜੀਤ ਬਰਾੜ ਕਿ ਪ੍ਰਧਾਨ ਸਾਹਿਬ, ਤੁਹਾਡੇ ਆਲੇ ਦੁਆਲੇ ਨਿੱਜੀ ਮੁਫਾਦ ਪਾਲਣ ਵਾਲੇ ਅਤੇ ਬਦਨਾਮ ਸਿਆਸੀ ਸਲਾਹਕਾਰ, ਜਿਹੜੇ ਕਿਸੇ ਸਿਆਸੀ ਪੈਕੇਜ ਤੇ ਕੰਮ ਕਰਨ ਵਾਲੇ ਲੋਕ ਨੇ, ਸਿਆਸੀ ਪੈਕੇਜ ਤੇ ਕੰਮ ਕਰਨ ਵਾਲੇ ਲੋਕ ਭਾਵਨਾ ਨਾਲ ਤੇ ਇਹ ਆਪਣੀ ਸੁਹਿਰਦਤਾ ਨਾਲ ਤੁਹਾਨੂੰ ਕੋਈ ਸਲਾਹ ਨਹੀਂ ਦੇ ਸਕਦੇ। ਇਸ ਕਰਕੇ ਤੁਹਾਨੂੰ ਅੱਛੇ ਸਲਾਹਕਾਰ ਚੁਣਨੇ ਚਾਹੀਦੇ ਨੇ। ਮੁੱਲ ਦੇ ਸਲਾਹਕਾਰ ਜਾਂ ਅਫਸਰਸ਼ਾਹੀ ਦੇ ਵਿੱਚੋਂ ਆਏ ਹੋਏ ਸਲਾਹਕਾਰ ਤੁਹਾਡਾ ਜਾਂ ਪਾਰਟੀ ਦਾ ਜਾਂ ਪੰਜਾਬ ਦੇ ਟਕਸਾਲੀ ਵਰਕਰਾਂ ਦਾ ਭਲਾ ਨਹੀਂ ਕਰ ਸਕਦੇ। ਪਾਰਟੀ ਵੱਲੋਂ ਵੱਡੇ ਪੱਧਰ ਤੇ ਪੈਕੇਜ ਜਿਨ੍ਹਾਂ ਨੂੰ ਦਿੱਤੇ ਜਾਂਦੇ ਨੇ, ਇਹ ਦੁਖਦਾਈ ਤਰਾਸਦੀ ਸਰਦਾਰ ਚਰਨਜੀਤ ਸਿੰਘ ਬਰਾੜ ਨੇ ਬੜੀ ਦੇਰ ਬਾਅਦ, ਹਾਲਾਂਕਿ ਸਰਦਾਰ ਚਰਨਜੀਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਨੇ, ਸਮੇਂ-ਸਮੇਂ ਤੇ ਉਹਨਾਂ ਨੂੰ ਹਰ ਪਲੇਟਫਾਰਮ ਤੇ ਬੋਲਣ ਦਾ ਮੌਕਾ ਵੀ ਮਿਲਦਾ ਰਿਹਾ ਹੈ। ਉਹ ਰਾਜਪੁਰਾ ਵਰਗੇ ਵਿਧਾਨ ਸਭਾ ਹਲਕੇ ਤੋਂ ਇੰਚਾਰਜ ਬਣਦੇ ਨੇ, ਚੋਣ ਲੜਨ ਦੇ ਇੱਛੁਕ ਨਹੀਂ ਨਹੀਂ ਚੋਣ ਲੜਦੇ ਨੇ ਤੇ ਵਿਧਾਨ ਸਭਾ ਵਿੱਚ ਜਾਣ ਦੇ ਇੱਛੁਕ ਵੀ ਨੇ। ਬਹੁਤ ਸਾਰੀਆਂ ਉਪ ਚੋਣਾਂ ਦੇ ਇੰਚਾਰਜ ਨੇ ਤੇ ਉਹਨਾਂ ਦੀ ਕਾਰਗੁਜ਼ਾਰੀ ਤੇ ਕਾਰਜ ਸ਼ੈਲੀ ਵੀ ਬਹੁਤੀਆਂ ਥਾਵਾਂ ਤੇ ਬਹੁਤ ਪਾਏਦਾਰ ਰਹੀ ਹੈ। ਪਰੰਤੂ ਅੱਜ ਉਹਨਾਂ ਨੇ ਚਿੱਠੀ ਲਿਖ ਕੇ ਆਪਣੀ ਇੱਕ ਹੋਰ ਕਿਸਮ ਦੀ ਭਾਵਨਾ ਨੂੰ ਸਪਸ਼ਟ ਕੀਤਾ ਹੈ ਕਿ ਵਾਰ-ਵਾਰ ਚੋਣਾਂ ਲੜਨਾ, ਵਾਰ-ਵਾਰ ਹਾਰਨਾ, ਸਲਾਹਕਾਰਾਂ ਤੋਂ ਬਿਨਾਂ ਪਾਰਟੀ ਨਹੀਂ ਚੱਲਦੀ, ਇਸ ਕਰਕੇ ਪੰਚ ਪ੍ਰਧਾਨੀ ਬਣਾਈ ਜਾਵੇ। ਤੇ ਜਿਹੜੇ ਭਾੜੇ ਦੇ ਅਬਜ਼ਰਵਰ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਭਾੜੇ ਦੇ ਸਲਾਹਕਾਰ ਨੇ ਉਹਨਾਂ ਨੂੰ ਲਾਂਭੇ ਕੀਤਾ ਜਾਵੇ ਤੇ ਜਿੰਨਾ ਚਿਰ ਅਸੀਂ ਵਿਧੀ ਵਿਧਾਨ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਤੇ ਜਾ ਕੇ ਮੁਆਫੀ ਨਹੀਂ ਮੰਗਦੇ, ਓਨਾ ਚਿਰ ਪੰਥ ਦਾ, ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਨਹੀਂ ਹੋ ਸਕਦਾ।
ਬਿਲਕੁਲ ਬਨਮਾਲੀਪੁਰ ਸਾਹਿਬ, ਇਹਦਾ ਬਹੁਤ ਵੱਡੀ ਜਿਹੜੀ ਚਿੱਠੀ ਆ, ਬਹੁਤ ਕੁਝ ਲਿਖ ਦਿੱਤਾ ਉਹਨਾਂ ਨੇ। ਤੇ ਜੋ ਕਿ ਚਰਨਜੀਤ ਸਿੰਘ ਬਰਾੜ ਨੇ ਚਿੱਠੀ ਲਿਖੀ ਆ, ਇਹ ਚਿੱਠੀ ਦਾ ਕੀ ਰਿਜ਼ਲਟ ਹੋਵੇਗਾ ਤੇ ਚਰਨਜੀਤ ਸਿੰਘ ਬਰਾੜ ਦੇ ਉੱਪਰ ਕੀ ਕਾਰਵਾਈ ਹੋਊਗੀ ਤੇ ਜਾਂ ਇਹਦੀ ਗੱਲ ਮੰਨੀ ਜਾਊਗੀ, ਸ਼ਾਂਤ ਹੋਊਗਾ ਮਾਮਲਾ ਕਿ ਹੋਰ ਅੱਗੇ ਜਾਵੇਗਾ, ਇਹਦੇ ਬਾਰੇ ਵੀ ਦੱਸਣਾ ਤੁਸੀਂ।
ਤੇ ਜਿੱਥੋਂ ਜਿੱਥੋਂ ਤੱਕ ਗੱਲ ਮੰਨਣ ਦੀ ਗੱਲ ਹੈ ਢਿੱਲੋਂ ਸਾਹਿਬ, ਜੇ ਗੱਲ ਮੰਨਣ ਦਾ ਦੀ ਰਵਾਇਤ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਿੱਚ ਕਾਇਮ ਰਹਿੰਦੀ ਤਾਂ ਸ਼ਾਇਦ ਇਹ ਨੌਬਤ ਅੱਜ ਨਾ ਆਉਂਦੀ।
ਹਾਲਾਂਕਿ ਇਹ ਸਮੇਂ ਤੋਂ ਪਹਿਲਾਂ ਕਹਿਣ ਦੀ ਗੱਲ ਹੈ, ਪਰੰਤੂ ਜੇ ਚਰਨਜੀਤ ਸਿੰਘ ਬਰਾੜ ਦੀ ਗੱਲ ਮੰਨੀ ਜਾਂਦੀ ਆ ਤਾਂ ਇਹਨੂੰ ਇਸ ਲਹਿਜੇ ਨਾਲ ਵੀ ਦੇਖਿਆ ਜਾ ਸਕਦਾ ਕਿ ਕੋਈ ਇਹ ਪਾਰਟ ਵੀ ਹੋ ਸਕਦਾ ਸਿਆਸਤ ਦੇ ਵਿੱਚ। ਪਰੰਤੂ ਜਿਹੜੇ ਜਿਹੜੀ ਬੇਬਾਕ ਟਿੱਪਣੀ ਸਰਦਾਰ ਚਰਨਜੀਤ ਸਿੰਘ ਬਰਾੜ ਉਹਨਾਂ ਨੇ ਅੱਜ ਕੀਤੀ ਹੈ, ਉਹਨੇ ਸਮੁੱਚੀ ਪੰਥਕ ਰਾਜਨੀਤੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਸਰਦਾਰ ਚਰਨਜੀਤ ਸਿੰਘ ਬਰਾੜ ਦਾ ਸੋਸ਼ਲ ਮੀਡੀਆ ਦੇ ਉੱਤੇ ਧੁੰਮ ਪਈ ਹੋਈ ਆ ਕਿ ਉਹਨਾਂ ਨੇ ਐਡੀ ਵੱਡੀ ਗੱਲ ਆ ਜਿਹੜੀ ਸਰਦਾਰ ਚਰਨਜੀਤ ਸਿੰਘ ਬਰਾੜ ਦੀ ਮੰਨਣਾ ਤਾਂ ਦੂਰ ਦੀ ਗੱਲ ਹੈ, ਮੈਨੂੰ ਲੱਗਦਾ ਕਿ ਜੇ ਮੰਨਣ ਵਾਲੀ ਗੱਲ ਹੁੰਦੀ ਤੇ ਪਾਰਟੀ ਪ੍ਰਧਾਨ ਉਹਨਾਂ ਨੂੰ ਜ਼ਰੂਰ ਮਿਲਦੇ। ਤੇ ਕੋਈ ਸਮਾਂ ਐਸਾ ਵੀ ਸੀ ਜਦੋਂ ਚਰਨਜੀਤ ਸਿੰਘ ਬਰਾੜ ਸਾਹਿਬ ਦੀ ਤੂਤੀ ਬੋਲਦੀ ਸੀ, ਉਹਨਾਂ ਦੀ ਗੱਲ ਹਰ ਮੰਨੀ ਜਾਂਦੀ ਸੀ ਤੇ ਉਹਨਾਂ ਨੂੰ ਹਰ ਥਾਂ ਬੜਾ ਸਤਿਕਾਰ ਦਿੱਤਾ ਜਾਂਦਾ ਸੀ। ਮੇਰੇ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਗੱਲ ਯਾਦ ਆਉਂਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਇੱਕ ਬਹੁਤ ਵੱਡੇ ਟਕਸਾਲੀ ਅਕਾਲੀ ਆਗੂ ਨੇ ਜਥੇਦਾਰ ਸੰਤਾ ਸਿੰਘ ਉਮੈਦਪੁਰ, ਉਹ ਸਫ਼ਰ ਕਰ ਰਹੇ ਸੀ। ਇੱਕ ਚਰਚਾ ਦੇ ਵਿੱਚ ਮੈਂ ਜਥੇਦਾਰ ਜੀ ਤੋਂ ਇਹ ਗੱਲ ਸੁਣੀ, ਬਹੁਤ ਦੇਰ ਪਹਿਲਾਂ ਦੀ ਗੱਲ ਹੈ, ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੰਮ ਕਰਨ ਦਾ ਤਰੀਕਾ ਤੇ ਉਹਨਾਂ ਦੀ ਉਹਨਾਂ ਦਾ ਲਚਕੀਲਾਪੁਣਾ ਜਿਹੜਾ ਉਹ ਐਜ਼ ਏ ਸੀਐਮ ਇੱਕ ਸਫ਼ਰ ਕਰ ਰਿਹਾ ਜਥੇਦਾਰ ਸੰਤਾ ਸਿੰਘ ਉਹਨਾਂ ਦੇ ਨਾਲ। ਸੀਐਮ ਸਾਹਿਬ ਸਫ਼ਰ ਕਰਦੇ ਕਰਦੇ ਪ੍ਰਕਾਸ਼ ਸਿੰਘ ਬਾਦਲ ਜਥੇਦਾਰ ਸੰਤਾ ਸਿੰਘ ਨੂੰ ਕਹਿੰਦੇ ਨੇ ਕਿ ਰਹਿਰਾਸ ਸਾਹਿਬ ਦਾ ਟਾਈਮ ਹੋਇਆ, ਮੈਂ ਹੁਣ ਨਿਤਨੇਮ ਕਰ ਲਵਾਂ, ਪਹਿਲਾਂ ਕਿਤੇ ਲੰਮਾ ਸਫ਼ਰ ਸੀ। ਤੇ ਨਾਲ ਹੀ ਜਥੇਦਾਰ ਸੰਤਾ ਸਿੰਘ ਨੂੰ ਪੁੱਛਦੇ ਨੇ ਕਿ ਕੀ ਰਹਿਰਾਸ ਸਾਹਿਬ ਕਰਨ ਦਾ ਸਮਾਂ ਇਹ ਸਹੀ ਹੈ? ਜੇ ਸਹੀ ਨਹੀਂ ਤਾਂ ਮੈਨੂੰ ਦੱਸੋ ਕਿ ਰਹਿਰਾਸ ਸਾਹਿਬ ਦਾ ਪਾਠ ਆ ਜਿਹੜਾ ਉਹ ਕਿੰਨੇ ਵਜੇ ਕਰਨਾ ਚਾਹੀਦਾ। ਹਾਲਾਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੋ ਸਕਦਾ ਕਿ ਪਤਾ ਹੋਵੇ ਜਾਂ ਨਾ ਹੋਵੇ, ਇੱਕ ਅਲੱਗ ਗੱਲ ਆ, ਪਰੰਤੂ ਨਾਲ ਬੈਠੇ ਬੰਦੇ ਨੂੰ ਸਤਿਕਾਰ ਤੇ ਉਹਦੀ ਸਲਾਹ ਨੂੰ ਮੰਨਣਾ ਤੇ ਉਹਦੀ ਸਲਾਹ ਲੈਣੀ ਤੇ ਉਹਨੂੰ ਸਤਿਕਾਰ ਦੇਣ ਦਾ ਇੱਕ ਤਰੀਕਾ ਤੇ ਸਲੀਕਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਾਸ ਸੀ, ਜਿਹੜਾ ਉਹਨਾਂ ਦੀਆਂ ਵੱਖ-ਵੱਖ ਉਹਨਾਂ ਦੀ ਲਾਈਫ ਦੇ ਵਿੱਚ ਜਿਹੜੇ ਪਾਰਟ ਹੋਏ ਨੇ ਉਹਨਾਂ ਤੋਂ ਆਪਾਂ ਨੂੰ ਸਾਹਮਣੇ ਆਉਂਦਾ ਹੈ। ਇੱਕ ਪਾਸੇ ਸਰਦਾਰ ਚਰਨਜੀਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦੇ ਸਲਾਹਕਾਰ ਨੇ ਤੇ ਬੁਲਾਰੇ ਨੇ, ਉਹਨਾਂ ਨੂੰ ਪਾਰਟੀ ਪ੍ਰਧਾਨ ਮਿਲਣ ਦਾ ਸਮਾਂ ਨਹੀਂ ਦਿੰਦੇ ਤੇ ਅੱਜ ਉਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਿੱਠੀ ਜਾਰੀ ਕਰ ਦਿੰਦੇ ਨੇ। ਮੈਨੂੰ ਜਿੱਥੋਂ ਤੱਕ ਸਾਡੀਆਂ ਆਪਦੀਆਂ ਸਮਝਾਂ ਨੇ, ਸਾਡੇ ਆਪਣੇ ਸੂਤਰ ਨੇ ਕਿ ਸ਼ਾਇਦ ਸਰਦਾਰ ਚਰਨਜੀਤ ਸਿੰਘ ਬਰਾੜ ਦੀ ਗੱਲ ਵੀ ਉਸੇ ਤਰ੍ਹਾਂ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੋ ਜਾਵੇਗੀ, ਜਿਵੇਂ ਪਹਿਲਾਂ ਵੱਡੇ ਲੀਡਰ ਕਦੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਕਦੇ ਜਥੇਦਾਰ ਟੌਹੜਾ ਵੀ ਆਖਿਆ ਕਰਦੇ ਸਨ, ਕਦੇ ਸੁਖਦੇਵ ਸਿੰਘ ਢੀਂਡਸਾ, ਕਦੇ ਮਨਪ੍ਰੀਤ ਸਿੰਘ ਇਆਲੀ, ਕਦੇ ਪ੍ਰੇਮ ਸਿੰਘ ਚੰਦੂਮਾਜਰਾ, ਕਦੇ ਸਿਕੰਦਰ ਸਿੰਘ ਮਲੂਕਾ ਜਾਂ ਹੋਰ ਵੀ ਵੱਡੇ ਵੱਡੇ ਆਗੂ ਨੇ ਜਿਹੜੇ ਉਹ ਇਹ ਗੱਲਾਂ ਕਰਦੇ ਸਨ ਤੇ ਉਹਨਾਂ ਦੀ ਗੱਲ ਅਣਸੁਣੀ ਕਰ ਦਿੱਤੀ ਗਈ ਤੇ ਨਾ ਕੋਈ ਰਿਪੋਰਟ ਲਾਗੂ ਹੋਈ ਹੈ। ਤੇ ਪੰਥ ਦੇ ਬਹੁਤੇ ਆਗੂ, ਪੰਥ ਨਾਲ ਸੰਬੰਧਿਤ ਬਹੁਤੇ ਆਗੂ, ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਬਹੁਤੇ ਆਗੂ ਨੇ ਜਿਹੜੇ ਹਾਲਾਂਕਿ ਬਹੁ ਗਿਣਤੀ ਆਗੂਆਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੁਝ ਸਮੇਂ ਲਈ ਪਾਰਟੀ ਦੀ ਪ੍ਰਧਾਨਗੀ ਛੱਡਣ ਲਈ ਵੀ ਆਖਿਆ ਜਾ ਰਿਹਾ। ਪਰੰਤੂ ਇੱਥੇ ਇਹ ਗੱਲ ਵੀ ਸੋਚਣ ਵਾਲੀ ਹੈ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਸੰਕਟ ਵਿੱਚੋਂ ਗੁਜ਼ਰ ਰਿਹਾ। ਕੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਨਾਲ ਪਾਰਟੀ ਦੇ ਮਸਲੇ ਹੱਲ ਹੋ ਸਕਦੇ? ਇਹ ਕੋਈ ਜ਼ਰੂਰੀ ਨਹੀਂ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਪਰੰਤੂ ਸਰਦਾਰ ਚਰਨਜੀਤ ਸਿੰਘ ਬਰਾੜ ਨੇ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਇੱਕ ਤਰ੍ਹਾਂ ਨਾਲ ਡੇਰਾ ਸਿਰਸਾ ਵਿਵਾਦ ਤੇ ਅਕਾਲ ਤਖਤ ਸਾਹਿਬ ਤੋਂ ਸਮੇਂ ਸਿਰ ਯੋਗ ਤਰੀਕੇ ਨਾਲ ਗੁਰਮਰਿਆਦਾ ਅਨੁਸਾਰ ਮੁਆਫੀ ਨਾ ਮੰਗਣ ਨੂੰ ਲੈ ਕੇ ਸਾਰੀ ਪਾਰਟੀ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ, ਸਲਾਹਕਾਰਾਂ ਨੂੰ ਵੀ ਕਟਹਿਰੇ ਵਿੱਚ ਖੜਾ ਕਰ ਦਿੱਤਾ ਤੇ ਪਾਰਟੀ ਪ੍ਰਧਾਨ ਨੂੰ ਵੀ ਕਟਹਿਰੇ ਵਿੱਚ ਖੜਾ ਕਰ ਦਿੱਤਾ ਤੇ ਇਸ ਦੇ ਦੂਰ ਰਸੀ ਨਤੀਜੇ ਨੇ ਜਿਹੜੇ ਉਸ ਸਮੇਂ ਤੋਂ ਬਾਅਦ ਸਾਹਮਣੇ ਆਉਣਗੇ। ਪਰੰਤੂ ਇਹ ਗੱਲਾਂ ਪਹਿਲਾਂ ਵੀ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੋਈਆਂ ਨੇ, ਸ਼ਾਇਦ ਇਹ ਵੀ ਹੋ ਜਾਵੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ ਜੀ, ਬਰਮਾਲੀਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਏਡੀ ਬੜੀ ਗੱਲ ਸਾਂਝੀ ਕੀਤੀ ਆ। ਦਰਸ਼ਕੋ, ਇੱਕ ਤੁਹਾਡੇ ਧਿਆਨ ਹਿੱਤ ਮੈਂ ਲਿਆਉਣੀ ਚਾਹੁੰਦਾ ਗੱਲ। ਸਾਡਾ ਜਿਹੜਾ ਇੱਥੇ ਚਰਚਾ ਦਾ ਮਤਲਬ ਹੁੰਦਾ ਕਿਸੇ ਦੀ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਜੇਕਰ ਫਿਰ ਵੀ ਪਹੁੰਚਦਾ ਤਾਂ ਅਸੀਂ ਮਾਫੀ ਮੰਗਦੇ ਹਾਂ, ਪਰ ਜਿਹੜੀ ਇਹ ਚਰਚਾ ਤੁਹਾਨੂੰ ਤੁਹਾਡੇ ਧਿਆਨ ਵਿੱਚ ਲੈ ਕੇ ਆਉਂਦੇ ਹਾਂ ਅਸੀਂ ਦੁਬਾਰਾ ਫਿਰ ਤੁਹਾਨੂੰ ਜਾਣਕਾਰੀ ਵਧਾਉਣ ਦੇ ਲਈ, ਆਪਣੀ ਨਿੱਜੀ ਰਾਏ ਵੀ ਹੋ ਸਕਦੀ ਹੈ ਇਹਦੇ ਵਿੱਚ, ਕਿਸੇ ਦੇ ਉੱਪਰ ਗੱਲ ਸਿੱਧੀ ਟਿਕਾ ਕੇ ਨਹੀਂ ਕਹੀ ਜਾ ਸਕਦੀ ਹੈਗੀ, ਕਿਉਂਕਿ ਬਰਮਾਲੀਪੁਰ ਸਾਹਿਬ ਸੀਨੀਅਰ ਪੱਤਰਕਾਰ ਨੇ, ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਅਦਾਰਿਆਂ ਦੇ ਵਿੱਚ ਕੰਮ ਕੀਤਾ ਇਹਨਾਂ ਨੇ। ਇਹਨਾਂ ਦੀ ਸਲਾਹ ਲੈਣਾ, ਕੰਮ ਗੱਲ ਗੱਲਬਾਤ ਕਰਨਾ, ਚਰਚਾ ਕਰਨਾ ਸਾਡਾ ਫਰਜ਼ ਆ। ਜੋ ਕਿ Awaaz E Khalak ਦਾ ਜਿਹੜਾ ਤੁਸੀਂ ਵੇਖ ਰਹੇ ਹੋ YouTube channel ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਤੁਹਾਡੇ ਤੱਕ ਹਰ ਨਵੀਂ ਗੱਲ ਤੁਹਾਡੇ ਤੱਕ ਪਹੁੰਚਾਈ ਜਾਵੇ, ਨਵੀਂ ਚਰਚਾ ਪਹੁੰਚਾਈ ਜਾਵੇ। ਤੇ ਦਿਓ ਇਜਾਜ਼ਤ, ਟਾਈਮ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ, ਸਮਾਪਤੀ ਕਰਦੇ ਹਾਂ ਪ੍ਰੋਗਰਾਮ ਦੀ। ਧੰਨਵਾਦ, ਸਤਿ ਸ਼੍ਰੀ ਅਕਾਲ।